ਭਗਵੰਤ ਸਿੰਘ ਮਾਨ ਕਹਿੰਦੇ ਸੀ ਨਾ ਕਿ ਮੁਖਤਾਰ ਅੰਸਾਰੀ ਤੇ ਕੈਪਟਨ ਅਮਰਿੰਦਰ ਸਿੰਘ ਨੇ ਪਚਵੰਜਾ ਲੱਖ ਰੁਪਇਆ ਖਰਚਾ, ਪ੍ਰਾਈਵੇਟ ਲਾਇਰਸ ਖੜੇ ਕੀਤੇ ਨੇ। ਤੁਹਾਨੂੰ ਪਤਾ ਮੇਰੇ ਕੇਸ ਦੇ ਉੱਤੇ ਕਿੰਨੇ ਪੈਸੇ ਖਰਚੇ ਨੇ? Including Supreme Court, including High Court ਦੀ ਫੀਸ, ਪੰਜ ਕਰੋੜ ਰੁਪਇਆ ਖਰਚਾ ਆ।
ਤੁਹਾਡੇ ਤੇ?
ਹਾਂਜੀ, ਮੇਰੇ ਮੇਰੇ ਖਿਲਾਫ ਜਿਹੜੇ ਲਾਇਰਸ ਇੰਗੇਜ ਕੀਤੇ, I do not want to name the most two important lawyers, ਸ਼ਾਇਦ ਉਹਨਾਂ ਦੇ ਵੀਹ ਕੇ ਪੱਚੀ ਲੱਖ ਰੁਪਇਆ ਪਰ ਪੇਸ਼ੀ ਦੀ ਹੀਅਰਿੰਗ ਆ।
ਪਰ ਇੰਨਾ ਫਿਰ ਬਲਦੇਵ ਜੀ,
ਖਹਿਰੇ ਦੇ ਖਿਲਾਫ ਪੱਚੀ ਲੱਖ ਰੁਪਇਆ ਫੀਸ ਵਾਲਾ ਬੰਦਾ ਦੋ ਖੜੇ ਕੀਤੇ ਇਕੱਠੇ ਹੀ, ਔਰ ਅਖੀਰ ਤਾਈਂ ਪੂਰਾ ਟਿੱਲ ਲਾਇਆ ਕਿਸੇ ਤਰੀਕੇ ਨਾਲ, ਮਤਲਬ ਮਿੰਨਤਾਂ ਹੀ ਰਹਿ ਗਈਆਂ ਸੀ ਤਰਲੇ ਕਿ ਇਹਦੀ ਜ਼ਮਾਨਤ ਕੈਂਸਲ ਕਰੋ। ਪਰ ਉਹ ਮੈਂ ਜਿੱਦਾਂ ਕਿਹਾ ਕਿ ਵਾਹਿਗੁਰੂ ਪਰਮਾਤਮਾ ਬਹੁਤ ਬੇਅੰਤ ਆ।
ਸਰ, ਡੇਰਾ ਮੁਖੀ
ਕਰਬ ਦਾ ਡਰੱਗਸ, ਬੇਅਦਬੀ ਚ ਇਨਸਾਫ ਦਿਓ, ਇਹ ਇਹ ਜਿਹੜਾ ਇਹਨੂੰ ਇਹਨੂੰ ਠੋਕ ਦਿਓ, ਇਹਨੂੰ ਫੜ ਦਿਓ। ਇੰਨਾ ਜ਼ੁਲਮ ਤਾਂ ਕਦੀ ਕੈਪਟਨ ਤੇ ਬਾਦਲ ਨੇ ਨਹੀਂ ਕੀਤਾ ਜਿੰਨਾ ਇਹ ਸੋ ਕਾਲਡ ਬਦਲਾਅ ਪਾਰਟੀ।
ਤੁਸੀਂ
ਤੁਸੀਂ ਹੁਣ ਸਮਝੋ ਨਾ, ਮੇਰੇ ਤੋਂ ਕਹਾ ਕੇ ਮੇਰੀ ਬੇਲ ਬੇਲ ਨੇ ਨਾ ਕੈਂਸਲ ਕਰਾਉਣੀ।
ਤੁਹਾਨੂੰ ਦੇਖਣ ਆਇਆ ਅਯੋਧਿਆ ਮਾਮਲੇ ਦੇ।
ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਸੁਖਪਾਲ ਸਿੰਘ ਖਹਿਰਾ। ਤੁਹਾਨੂੰ ਦੱਸ ਦਈਏ ਕਿ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਅੱਜ ਸੁਖਪਾਲ ਸਿੰਘ ਖਹਿਰਾ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪੁੱਜੇ ਨੇ, ਜਿੱਥੇ ਉਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ ਤੇ ਪੰਜਾਬ ਦੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਇਸ ਮੌਕੇ ਮੱਥਾ ਟੇਕਣ ਤੋਂ ਬਾਅਦ ਉਹਨਾਂ ਨੇ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਕਹੋਗੇ ਇਸ ਬਾਰੇ?
ਬਸ ਇਹਦੇ 'ਚ ਇਹੀ ਕਹਿਣਾ ਜੀ ਕਿ ਬਸ ਇਹੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ ਨਾਲ ਅੱਜ ਮੈਂ ਅਗਰ ਆਜ਼ਾਦ ਤੁਹਾਡੇ ਸਾਹਮਣੇ ਕੈਮਰਿਆਂ ਦੇ ਖੜਾ ਤੇ ਇਹ ਇਸ ਦਰ ਦੀ ਕਿਰਪਾ ਨਾਲ ਹੀ ਆ। ਤੇ ਬਾਕੀ ਜਿਹੜਾ ਲੋਕਾਂ ਨੇ, ਸੰਗਤਾਂ ਨੇ ਦੁਨੀਆ ਭਰ ਵਿੱਚ ਮੇਰੇ ਹਲਕਾ ਭੁਲੱਥ ਸਮੇਤ ਅਰਦਾਸਾਂ ਕੀਤੀਆਂ, ਇਹ ਉਹਨਾਂ ਦੀ ਬਦੌਲਤ ਆ। ਤੇ ਤੀਸਰੀ ਗੱਲ ਮੈਂ ਕਹਿਣਾ ਚਾਹੁੰਦਾ ਵਾਂ ਕਿ ਕਿਉਂਕਿ ਮੈਂ ਕੰਪਲੀਟਲੀ ਬੇਗੁਨਾਹ ਸੀਗਾ, ਮਤਲਬ ਮੇਰਾ ਇੱਦਾਂ ਚੀਚੀ ਦੇ ਨਹੁੰ ਜਿੰਨਾ ਵੀ ਕੋਈ ਕਸੂਰ ਨਹੀਂ ਹੈ ਇਸ ਕੇਸ 'ਚ, ਤਾਂ ਵਾਹਿਗੁਰੂ ਨੇ ਮੈਨੂੰ ਸਟਰੈਂਥ ਦਿੱਤੀ ਹੋਈ ਸੀਗੀ। ਮੈਨੂੰ ਪਤਾ ਸੀਗਾ ਕਿ ਮੈਂ ਗੁਨਾਹਗਾਰ ਨੀਗਾ, ਮੈਂ ਨਿਰਦੋਸ਼ ਹਾਂ। ਔਰ ਨਾਲ ਇਹ ਵੀ ਮੰਗਣ ਆਇਆ ਕਿ ਵਾਹਿਗੁਰੂ ਮੈਨੂੰ ਹੋਰ ਸ਼ਕਤੀ ਬਖਸ਼, ਇਹ ਜਿੱਦਾਂ ਦੇ ਆ ਝੂਠੇ ਝਾਠੇ ਜਿਹੇ ਮੁਕੱਦਮੇ ਔਰ ਜੋ ਇਹ ਪੰਜਾਬ ਦੇ ਵਿੱਚ ਇੱਕ ਬਦਲਾਖੋਰੀ ਦਾ ਜਿਹੜਾ ਇੱਕ ਨਵਾਂ ਰਿਵਾਜ ਪਾਤਾ ਆ ਭਗਵੰਤ ਐਂਡ ਪਾਰਟੀ ਨੇ, ਇਹਨੂੰ ਲੜਨ ਦੀ ਸਮਰੱਥਾ ਦੇ।
ਹੂੰ
ਇਕੱਲੇ ਆਪਣੇ ਲੜਨ ਦੀ ਸਮਰੱਥਾ ਨਾ ਦੇ, ਮੈਨੂੰ ਆਪਣੇ ਸੂਬੇ ਦੇ ਲੋਕਾਂ ਦੇ ਹਕੂਕ ਜਿਹੜੇ ਕਿਸੇ ਨਾਲ ਵੀ ਅਨਿਆਏ ਤੇ ਜ਼ੁਲਮ ਹੋਵੇ, ਮੈਨੂੰ ਉਹਨਾਂ ਦੀ ਹਿਫਾਜ਼ਤ ਕਰਨ ਦੀ ਵੀ ਸਮਰੱਥਾ ਦੇ। ਇਹ ਅਰਦਾਸ ਕਰਨ ਆਇਆ ਮੈਂ।
ਸਰ, ਇੱਕ ਦੂਸਰੇ ਪਾਸੇ ਅ- ਕਾਂਗਰਸ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣਾਂ ਲੜਨ ਦੀ ਤਿਆਰੀ ਕਰ ਰਹੀ ਹੈ ਪੂਰੀ, ਤੁਹਾਡਾ ਤੇ ਕੀ ਸਟੈਂਡ ਹੈ?
ਹਾਂਜੀ, ਦੇਖੋ, ਉਹ ਇੱਕ ਅਲੱਗਾ ਸਬਜੈਕਟ ਆ, ਅੱਜ ਮੈਂ ਵੈਸੇ ਉਹਦੇ ਗੱਲ ਨਹੀਂ ਕਰ ਰਿਹਾ, ਪਰ ਕਿਉਂਕਿ ਤੁਸੀਂ ਗੱਲ ਪੁੱਛ ਲਈ ਆ, ਦੇਖੋ ਇਹ ਇਸ ਤਰ੍ਹਾਂ ਨਾਲ ਆ ਕਿ ਐਟ ਇੰਡੀਆ ਪੱਧਰ ਦੇ ਉੱਤੇ, ਨੈਸ਼ਨਲ ਲੈਵਲ ਤੇ ਇੱਕ ਗੱਲ ਆਪਾਂ ਨੂੰ ਮੰਨਣੀ ਪਊਗੀ ਕਿ ਜਿਹੜੀ ਇਸ ਵਕਤ ਰੂਲਿੰਗ ਪਾਰਟੀ ਆ ਬੀਜੇਪੀ, ਉਹ ਸਾਰੇ ਦੇਸ਼ ਵਿੱਚ ਸਾਰੀ ਪੋਲੀਟੀਕਲ ਆਪੋਜੀਸ਼ਨ ਪਾਰਟੀਆਂ ਦੇ ਲੀਡਰਸ ਨੂੰ ਟਾਰਗੇਟ ਕੀਤਾ ਜਾ ਰਿਹਾ।
ਜੀ
ਜੰਮੂ ਕਸ਼ਮੀਰ ਤੋਂ ਲੈ ਕੇ ਤਾਮਿਲਨਾਡੂ ਤੋਂ ਕੋਈ ਪੋਲੀਟੀਕਲ ਆਪੋਜੀਸ਼ਨ ਪਾਰਟੀ ਦਾ ਲੀਡਰ ਨਹੀਂ ਸਪੇਅਰ ਕੀਤਾ ਗਿਆ। ਫਾਰੂਕ ਅਬਦੁੱਲਾ ਔਰ ਔਰ ਜਿਹੜੀ ਮਹਿਬੂਬਾ ਸਮੇਤ ਨੀਚੇ ਸਟਾਲਿਨ ਤੱਕ, ਰਾਹ ਦੇ ਵਿੱਚ ਜਿੰਨੇ ਵੀ ਤੁਸੀਂ ਪ੍ਰਦੇਸ਼ ਦੇਖ ਸਕਦੇ ਹੋ, ਸਾਰਿਆਂ ਦੇ ਉੱਤੇ ਈਡੀ ਔਰ ਸੀਬੀਆਈ ਨੇ ਮੁਕੱਦਮੇ ਦਰਜ ਕੀਤੀ ਹੈ ਔਰ ਕਾਂਗਰਸ ਦੇ ਲੀਡਰਸ ਨੂੰ ਪਿਕ ਐਂਡ ਚੂਜ਼ ਕਰਕੇ ਬਹੁਤ ਵੱਡੇ ਪੱਧਰ ਦੇ ਉੱਤੇ, ਇੱਥੋਂ ਤੱਕ ਕਿ ਪ੍ਰਿਯੰਕਾ ਗਾਂਧੀ ਔਰ ਰੋਬਰਟ ਵਡਰਾ ਦਾ ਨਾਮ ਵੀ ਜਿਹੜੀ ਚਾਰਜ ਸ਼ੀਟ ਫਾਈਲ ਕੀਤੀ ਰੀਸੈਂਟਲੀ, ਉਹਦੇ 'ਚ ਉਹਨਾਂ ਨੂੰ ਵੀ ਨਾ ਉਹਨਾਂ ਦਾ ਮਤਲਬ they have included the names. So therefore ਇਹ ਜਿਹੜਾ ਮਿਸਯੂਜ਼ ਆਫ ਏਜੰਸੀਜ਼ ਦੇ ਖਿਲਾਫ ਨੈਸ਼ਨਲ ਪੱਧਰ ਦੇ ਉੱਤੇ ਸਾਰੇ ਗੱਠਜੋੜ ਕੀਤਾ ਇੰਡੀਆ ਅਲਾਇੰਸ, ਅਸੀਂ ਮੈਂ ਉਸ ਅਲਾਇੰਸ, ਉਸ ਪਾਰਟੀ ਦਾ ਇੱਕ ਹਿੱਸਾ ਵਾਂ ਔਰ ਜਿਹੜੀ ਇਹਨਾਂ ਨੇ ਮੇਰੇ ਨਾਲ ਬਦਲਾਖੋਰੀ ਕੀਤੀ ਆ, ਚਾਹੇ ਉਹ ਕੇਜਰੀਵਾਲ ਕਹਿ ਲਓ ਜਾਂ ਭਗਵੰਤ ਆ, ਮੈਂ ਆਪਣਾ ਵੱਡਾ ਦਿਲ ਕਰਕੇ ਮੈਂ ਆਪਣੇ ਉਸ ਨੈਸ਼ਨਲ ਪੱਧਰ ਤੇ ਜਿਹੜਾ ਬਾਕੀਆਂ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮੈਂ ਆਪਣੀ ਪਾਰਟੀ ਦੇ ਨਾਲ ਸਹਿਮਤ ਹੈਗਾ ਵਾਂ ਔਰ ਜਿੱਦਾਂ ਦਾ ਵੀ ਉਹ ਕਰਨਗੇ, ਕੀ ਕਰਦੇ ਨੇ, ਕਿੱਦਾਂ ਕਰਦੇ ਨੇ, ਵੈਸੇ ਮੇਰੇ ਹਿਸਾਬ ਦੇ ਨਾਲ ਇੱਥੇ ਪੰਜਾਬ ਦੇ ਵਿੱਚ alliance doesn't make any sense with Aam Aadmi Party, ਕਿਉਂਕਿ ਆਪਣਾ ਉਦੇਸ਼ ਕੀ ਆ?
ਹੂੰ
ਉਦੇਸ਼ ਇਹ ਹੈਗਾ ਕਿ ਨੈਸ਼ਨਲ ਲੈਵਲ ਤੇ ਦੋ ਹਜ਼ਾਰ ਚੌਵੀ ਵਿੱਚ ਬੀਜੇਪੀ ਨੂੰ ਰੋਕਿਆ ਜਾਵੇ ਤੇ ਪੰਜਾਬ ਦੇ ਵਿੱਚੋਂ ਪਹਿਲਾਂ ਰੁਕੀ ਹੋਈ ਆ।
ਹੂੰ
There is no point for number one party ਅੱਜ ਦੀ ਡੇਟ ਵਿੱਚ, ਮਤਲਬ according to the strength, number one party Aam Aadmi Party, number two Congress ਆ। ਇੱਕ ਨੰਬਰ ਤੇ ਦੋ ਨੰਬਰ ਦੀ ਪਾਰਟੀ ਇਕੱਠੀ ਹੋ ਕੇ ਤੇ ਚੌਥੇ ਨੰਬਰ ਦੀ ਪਾਰਟੀ ਨੂੰ ਡਿਫੀਟ ਕਰਨ ਦਾ ਤਾਂ ਤੁਕ ਨਹੀਂ ਬਣਦੀ।
ਹੂੰ
ਹੁਣ ਦੇਖਦੇ ਹਾਂ ਕਿ ਅਗਰ ਹੁੰਦਾ ਜਾਂ ਨਹੀਂ ਹੁੰਦਾ, ਜਦੋਂ ਹੋਏਗਾ ਉਦੋਂ ਫਿਰ ਇੱਕ ਵਾਰੀ ਅੱਛੀ ਤਰ੍ਹਾਂ ਨਾਲ ਤੁਹਾਨੂੰ ਮੈਂ ਦੱਸ ਸਕੂੰਗਾ। ਲੇਕਿਨ ਮੇਰਾ ਇਹ ਮੰਨਣਾ ਵਾ ਕਿ ਇੱਥੇ ਪੰਜਾਬ ਦੇ ਵਿੱਚ ਗੱਠਜੋੜ ਤੋਂ ਬਗੈਰ ਹੀ ਬੀਜੇਪੀ ਸਟੈਂਡਸ ਡਿਫੀਟਡ।
ਤੇ ਸਰ, ਤੁਸੀਂ ਪਾਰਟ ਹੋਵੋਗੇ ਜੇਕਰ ਗੱਠਜੋੜ ਹੋ ਜਾਂਦਾ, ਪਰ ਕਿਉਂਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਭਗਵੰਤ ਮਾਨ ਦਾ ਬਾਰੇ ਗੱਲ ਕਰ ਰਹੇ ਹੋ, ਸਰਕਾਰ ਬਾਰੇ ਗੱਲ ਕਰ ਰਹੇ ਹੋ,
ਤੁਹਾਨੂੰ ਮੈਂ ਕਿਹਾ ਨਾ ਤੁਹਾਨੂੰ, ਇਹ ਤਾਂ ਫਿਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਇੱਕ ਪਾਸੇ ਕੇਜਰੀਵਾਲ ਖੜਗੇ ਸਾਹਿਬ ਦੇ ਕੋਲ ਗੁਲਦਸਤਾ ਲੈ ਕੇ ਖੜਾ ਵਾ, ਫੋਟੋਆਂ ਖਿਚਾਉਣ ਜਾ ਰਹੇ ਨੇ, ਇੱਕ ਪਾਸੇ ਉਸ ਪਾਰਟੀ ਦੇ ਜਿਹੜੇ ਆਗੂ ਇੱਕ ਫਾਰਮਰ ਲੀਡਰ ਆਫ ਆਪੋਜੀਸ਼ਨ ਨੂੰ ਮਲਟੀਪਲ ਕੇਸਾਂ ਵਿੱਚ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਤੁਸੀਂ ਦੇਖੋ ਕਿੰਨੀ ਕਾਹਲੀ 'ਚ ਭੱਜੇ ਗਏ ਸੁਪਰੀਮ ਕੋਰਟ ਮੇਰੀ ਜ਼ਮਾਨਤ ਕੈਂਸਲ ਕਰਾਉਣ ਲਈ, ਮੇਰੀ ਆਜ਼ਾਦੀ ਨੂੰ ਮਤਲਬ ਖੋਹਣ ਵਾਸਤੇ। ਤੇ ਉਹ ਤਾਂ ਅਲੱਗ ਗੱਲ ਹੈ ਕਿ ਸੁਪਰੀਮ ਕੋਰਟ ਨੇ ਇਹਨਾਂ ਨੂੰ ਐਂਟਰਟੇਨ ਨਹੀਂ ਕੀਤਾ, ਇਹਨਾਂ ਨੂੰ ਉੱਥੋਂ ਤੋਹੀਨ ਕਰਕੇ ਵਾਪਸ ਆਉਣਾ ਪਿਆ। ਪਰ ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਤੁਸੀਂ ਇੰਨੀ ਨਫ਼ਰਤ ਦੀ ਭਾਵਨਾ ਨਾਲ ਕੰਮ ਕਰ, ਇੱਕ ਪਾਸੇ ਇੱਕ ਪਾਸੇ ਇੱਕ ਇੱਕ ਪਾਸੇ ਮਤਲਬ ਕਾਂਗਰਸ ਦੇ ਲੀਡਰਾਂ ਨਾਲ ਜਾ ਕੇ ਗੁਲਦਸਤੇ ਲੈ ਕੇ ਫੋਟੋਆਂ ਖਿਚਾ ਰਹੇ ਹੋ, ਇੱਕ ਪਾਸੇ ਉਸੇ ਪਾਰਟੀ ਦੇ ਆਗੂਆਂ ਨੂੰ ਤੁਸੀਂ ਝੂਠੇ, ਜਾਂ ਤਾਂ ਹੋਵੇ ਨਾ ਕੋਈ ਮੇਰੇ 'ਚ ਕੋਈ ਕਾਰਨ ਹੁੰਦਾ, ਉਹ ਝੂਠ ਤਾਂ ਇਹਨਾਂ ਦਾ ਐਸਟੈਬਲਿਸ਼ ਹੁਣ ਇੱਥੋਂ ਤੱਕ ਆਨਰੇਬਲ ਸੁਪਰੀਮ ਕੋਰਟ ਨੇ ਵੀ ਕਹਿਤਾ that he can he could not have been investigated under N D P S ਦੇ ਇਸ offences because Supreme Honourable Supreme Court ਨੇ ਮੇਰੇ ਸਮਨਸ ਕੁਐਸ਼ ਕੀਤੇ ਹੋਏ ਸੀਗੇ।
ਬਟ why SukhpalKhaira?
ਸੋ ਇਸ ਕਰਕੇ ਹੁਣ ਤੁਸੀਂ ਪੁੱਛ ਰਹੇ ਖਹਿਰਾ ਕਿਉਂ, ਮੈਨੂੰ ਲੱਗਦਾ ਵਾ ਕਿ ਮੇਰੇ ਮੁੱਦਿਆਂ ਦਾ ਜਵਾਬ ਹੈ ਨਹੀਂ ਇਹਨਾਂ ਦੇ ਕੋਲ।
ਹੂੰ
ਮੈਂ ਤਾਂ ਮੁੱਦਿਆਂ ਦੀ ਗੱਲ ਹੀ ਕਰ ਰਿਹਾ ਨਾ, ਮੈਂ ਤਾਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਖਿਲਾਫ ਜਿਹੜਾ ਹੈਗਾ ਇੱਕ ਕਾਨੂੰਨ ਲੈ ਕੇ ਆਓ ਕਿ ਕੋਈ ਵੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਸਿੱਧਾ ਆਣ ਕੇ ਮਾਲਕ ਤੇ ਵੋਟਰ ਨਾ ਬਣ ਜੇ, ਜਿਵੇਂ ਹਿਮਾਚਲ ਪ੍ਰਦੇਸ਼ 'ਚ ਕੀਤਾ ਹੋਇਆ, ਜਿੱਦਾਂ ਹੁਣ ਉੱਤਰਾਖੰਡ ਵੀ ਕਰ ਰਹੀ ਆ, ਜਾਂ ਗੁਜਰਾਤ ਵਿੱਚ ਆ, ਜਾਂ ਰਾਜਸਥਾਨ ਦੀਆਂ ਸਰਕਾਰਾਂ ਨੇ ਕੀਤੀ। ਇਹ ਇਸ਼ੂ ਆ ਸਾਡਾ, ਜਾਂ ਫਾਰਮਰਸ ਦੇ ਇਸ਼ੂ ਆ, ਜਾਂ ਤੁਸੀਂ ਡਰੱਗਸ ਕੰਟੇਨ ਨਹੀਂ ਕਰ ਸਕਦੇ। ਡਰੱਗਸ ਯਾਰ ਹੁਣ ਝੂਠ ਬੋਲੀ ਜਾਂਦੇ, ਨਸ਼ਾ ਅਸੀਂ ਐਂ ਕਰਤਾ, ਨਸ਼ਾ ਤਾਂ ਜੇਲ੍ਹਾਂ 'ਚ ਹੀ ਨਹੀਂ ਮੁੱਕਿਆ ਹੋਇਆ, ਜੇਲ੍ਹਾਂ ਦੇ ਅੰਦਰ ਬਹੁਤ ਨਸ਼ਾ ਵਾ। ਸੋ ਜਾਂ ਮੈਂ ਬੇਅਦਬੀਆਂ ਦੀ ਗੱਲ ਕਰਦਾ, ਜਾਂ ਮੈਂ ਪੁੱਛਦਾ ਕਿ ਤੁਸੀਂ ਕਟਾਰੂ ਚੱਕ ਤੇ ਕਿਉਂ ਨਹੀਂ ਐਕਸ਼ਨ ਲਿਆ, ਜਾਂ ਮੈਂ ਪੁੱਛਦਾ ਕਿ ਮਾਣੂਕੇ ਜਿਹੜੀ ਸਰਬਜੀਤ ਉਹਨੇ ਕੋਠੇ ਤੇ ਕਬਜ਼ਾ ਕੀਤਾ, ਤੁਸੀਂ ਉਹਦੇ 'ਚ ਕੀ ਐਕਸ਼ਨ ਲਿਆ? ਜਦ ਉਹਨਾਂ ਦੇ ਕੋਲ ਮੇਰੇ ਕਿਸੇ ਗੱਲ ਦਾ ਕੋਈ ਜਵਾਬ ਨਹੀਂਗਾ। ਜਿੱਦਾਂ ਪਿੰਡਾਂ ਦੇ ਵਿੱਚ ਸਾਦੀ ਨਹੀਂ ਹੁੰਦੀ, ਜਦੋਂ ਆਪਾਂ ਕੋਈ ਪਿੰਡਾਂ 'ਚ ਜਦੋਂ ਦਲੀਲ ਮੁੱਕ ਜਾਂਦੀ, ਜਿਹੜੇ ਮੂਰਖ ਬੰਦੇ ਹੁੰਦੇ ਫਿਰ ਤੁਹਾਡੇ ਉਹ ਗਲ ਪੈਂਦੇ ਨੇ। ਇਹ ਮੇਰੇ ਗਲ ਪਏ ਨੇ and they have involved me falsely in a very dangerous life threatening case. ਇਹ ਤਾਂ ਪਰਮਾਤਮਾ ਵਾਹਿਗੁਰੂ ਬੜਾ ਬੇਅੰਤ ਆ ਤੇ ਲੋਕਾਂ ਦੀਆਂ ਅਰਦਾਸਾਂ ਕਰਕੇ ਮੈਂ ਬਚਿਆ। ਅਗਰ ਇਹਨਾਂ ਤੇ ਛੱਡਿਆ ਜਾਂਦਾ, I think they would they they are they are looking at you my physical elimination you know ਤੁਹਾਨੂੰ ਮੈਂ ਦੱਸਣਾ ਚਾਹੁੰਦਾ ਤੁਹਾਡੇ ਜ਼ਰੀਏ ਸਾਰੀ ਦੁਨੀਆ 'ਚ ਕਿ ਦੇਖੋ ਕਿੰਨਾ ਝੂਠ ਕੁੱਕਅਪ ਹੋ ਰਿਹਾ ਵਾ।
Okay.
ਕਪੂਰਥਲਾ ਦੀ ਅਦਾਲਤ ਵਿੱਚ ਮੇਰਾ ਰਿਮਾਂਡ ਮੰਗਣ ਵੇਲੇ ਮੇਰਾ ਨਾਮ ਕਨੈਕਟ ਕਰ ਰਹੇ ਸੀਗੇ ਜੀ ਕਿ ਇਹ ਲਾਰੈਂਸ ਬਿਸ਼ਨੋਈ ਔਰ ਸ਼ਾਇਦ ਜੱਗੂ ਭਗਵਾਨਪੁਰੀਏ ਦੇ ਨਾਲ ਇਹਦੇ ਤਾਲੁਕਾਤ ਅਸੀਂ ਵੈਰੀਫਾਈ ਕਰਨੇ। ਜਦ ਇਹ ਉੱਥੇ ਬਿਆਨ ਦੇ ਰਹੇ ਸੀਗੇ, ਏਡੀਜੀਪੀ ਇੰਟੈਲੀਜੈਂਸ ਦੇ ਕੋਲ ਇੱਕ ਇਹੋ ਜਿਹੀ ਸੀਰੀਅਸ ਇਨਪੁਟ ਆ ਕਿ ਖਹਿਰੇ ਨੂੰ ਲਾਰੈਂਸ ਬਿਸ਼ਨੋਈ ਤੇ ਗਰੁੱਪ ਤੋਂ ਖਤਰਾ ਵਾ, ਇਹ ਉਹਨਾਂ ਕੋਲ ਇਨਪੁਟ ਪਈ ਆ ਤੇ ਕੋਰਟ 'ਚ ਕਹਿ ਰਹੇ ਨੇ ਕਿ ਇਹਦੀ ਉਹਨਾਂ ਦੇ ਨਾਲ ਤਾਲੁਕਾਤ ਹੈਗੇ ਆ। ਔਰ ਮੈਂ ਤਾਂ ਸਿੱਧੂ ਮੂਸੇ ਵਾਲੇ ਕੇਸ ਦੇ ਵਿੱਚ I am one of the most vocal persons who has you know opposed such gangster culture. I have also opposed ਕਿ ਜਿਹੜਾ ਜੇਲ੍ਹਾਂ 'ਚੋਂ ਬੈਠੇ ਇੰਟਰਵਿਊ ਦਿੰਦੇ, ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ। How could I be a line be a part of such thing? So ਬਹੁਤ ਹੀ ਯਾਰ ਮੈਂ ਹੁਣ ਕੀ ਕਹਿ ਸਕਦਾ ਕਿ ਮੈਨੂੰ ਬੜਾ ਮੈਨੂੰ ਦੁੱਖ ਹੁੰਦਾ ਮੈਨੂੰ ਜਦੋਂ ਪ੍ਰੋਸੀਕਿਊਸ਼ਨ ਤੇ ਸਰਕਾਰ ਮਿਲ ਕੇ, ਮਤਲਬ ਐਡੀ ਵੱਡਾ ਤੰਤਰ ਮਿਲ ਕੇ ਇੱਕ ਬੰਦੇ ਦੇ ਖਿਲਾਫ ਯਾਰ ਸਾਰੀ ਸਟੇਟ ਪਾਵਰ ਝੋਕ ਦਿੱਤੀ। ਔਰ ਭਗਵੰਤ ਸਿੰਘ ਮਾਨ ਕਹਿੰਦੇ ਸੀ ਨਾ ਕਿ ਮੁਖਤਾਰ ਅੰਸਾਰੀ ਤੇ ਕੈਪਟਨ ਅਮਰਿੰਦਰ ਸਿੰਘ ਨੇ ਪਚਵੰਜਾ ਲੱਖ ਰੁਪਇਆ ਖਰਚਾ, ਪ੍ਰਾਈਵੇਟ ਲਾਇਰਸ ਖੜੇ ਕੀਤੇ ਨੇ। ਤੁਹਾਨੂੰ ਪਤਾ ਮੇਰੇ ਕੇਸ ਦੇ ਉੱਤੇ ਕਿੰਨੇ ਪੈਸੇ ਖਰਚੇ ਨੇ? Including Supreme Court, including High Court ਦੀ ਫੀਸ, ਪੰਜ ਕਰੋੜ ਰੁਪਇਆ ਖਰਚਾ ਯਾਰ।
ਤੁਹਾਡੇ ਤੇ?
ਹਾਂਜੀ, ਮੇਰੇ ਮੇਰੇ ਖਿਲਾਫ ਜਿਹੜੇ ਲਾਇਰਸ ਇੰਗੇਜ ਕੀਤੇ, I do not want to name the most two important lawyers, ਸ਼ਾਇਦ ਉਹਨਾਂ ਦੇ ਵੀਹ ਕੇ ਪੱਚੀ ਲੱਖ ਰੁਪਇਆ ਪਰ ਪੇਸ਼ੀ ਦੀ ਹੀਅਰਿੰਗ ਆ।
ਪਰ ਇੰਨਾ ਫਿਰ ਪਰ ਫਿਰ ਜੀ, ਪਰ ਮੇਰਾ ਫੇਰ ਸਵਾਲ ਉਹੀ ਕਿ ਵਾਈ ਸੁਖਪਾਲ ਖਹਿਰਾ ਇੰਨਾ ਸੀਰੀਅਸਲੀ?
ਮੈਂ ਤੁਹਾਨੂੰ ਕਿਹਾ ਨਾ, ਮੈਨੂੰ ਮੈਂ ਤਾਂ ਮੈਂ ਤਾਂ ਤੁਹਾਨੂੰ ਕਿਹਾ ਕਿ ਜਦ ਉਹਨਾਂ ਨੂੰ ਕੋਈ ਮੁੱਦਿਆਂ ਦਾ ਮੇਰਾ ਜਵਾਬ ਨਹੀਂਗਾ ਤੇ ਮੈਨੂੰ ਮੇਰੀ ਆਵਾਜ਼ ਬੰਦ ਕਰਾਉਣ ਵਾਸਤੇ ਉਹਨਾਂ ਨੇ ਹਰ ਕੋਝਾ ਹੱਥਕੰਡਾ ਵਰਤਿਆ ਵਾ। ਜਿਹੜੇ ਬੇਅਦਬੀਆਂ ਦੇ ਕੇਸਿਸ ਚੱਲ ਰਹੇ, ਫੁਲਕਾ ਸਾਹਿਬ ਨੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੂੰ ਐਕਸਪੋਜ਼ ਕੀਤਾ ਵਾ। ਤਾਂ ਤਾਂ ਕਰਕੇ ਮੈਂ ਕਹਿ ਰਿਹਾ ਵਾਂ ਕਿ ਇਹਨਾਂ ਦੀ ਪ੍ਰਾਇਓਰਟੀਜ਼ ਰੋਂਗ ਨੇ। ਔਰ ਜਿਹੜਾ ਭਗਵੰਤ ਨੇ ਇੰਨੀ ਐਨਰਜੀ ਵੇਸਟ ਕੀਤੀ ਆ ਟੂ ਵਿਕਟਮਾਈਜ਼ ਪੀਪਲ ਪਰਚੇ ਦਰਜ ਕਰਕੇ, ਇਹਦੇ ਨਾਲੋਂ ਤੁਸੀਂ ਪੋਜ਼ਿਟਿਵ ਕੰਮ ਕਰੋ, ਇਹਦੇ ਨਾਲੋਂ ਤੁਸੀਂ ਫਾਰਮਰਸ ਨੂੰ ਕੰਪਨਸੇਟ ਕਰੋ ਜਿਹੜੇ ਫਲੱਡਸ ਫਲੱਡਸ ਆਏ ਸੀਗੇ, ਅੱਜ ਤਾਈਂ ਨਹੀਂ ਕੀਤਾ ਉਹਨਾਂ ਨੂੰ। ਜਿਹੜੇ ਤੁਸੀਂ ਅੱਛੇ ਸਕੂਲਾਂ ਦੀ ਗੱਲ ਕਰ ਰਹੇ ਹੋ, ਹਸਪੀਟਲਸ ਦੀ ਗੱਲ ਕਰ ਰਹੇ ਹੋ, do something good, curb the drugs, ਬੇਅਦਬੀ ਚ ਇਨਸਾਫ ਦਿਓ। ਇਹ ਇਹ ਜਿਹੜਾ ਇਹਨੂੰ ਇਹਨੂੰ ਠੋਕ ਦਿਓ, ਇਹਨੂੰ ਫੜ ਦਿਓ, ਇੰਨਾ ਜ਼ੁਲਮ ਤਾਂ ਕਦੀ ਕੈਪਟਨ ਤੇ ਬਾਦਲ ਨੇ ਨਹੀਂ ਕੀਤਾ ਜਿੰਨਾ ਇਹ ਸੋ ਕਾਲਡ ਬਦਲਾਅ ਪਾਰਟੀ ਕਰ ਰਹੀ ਹੈ।
ਤੁਸੀਂ ਜੇਲ੍ਹ।